ਹਾਂਜੀ, ਸੋ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਹਰ ਆਮ ਅਤੇ ਖਾਸ ਪੰਜਾਬੀ ਦੀ ਸਰਕਾਰ ਕੋਲੋਂ ਇੱਕ ਸ਼ਿਕਾਇਤ ਸੀ ਕਿ ਪੰਜਾਬ ਸਰਕਾਰ ਬਾਕੀ ਸੈਕਟਰਾਂ 'ਚ ਤਾਂ ਚਲੋ ਵਧੀਆ ਕੰਮ ਕਰ ਹੀ ਰਹੀ ਹੈ, ਲੇਕਿਨ ਹਜੇ ਤੱਕ ਵੀ ਟੂਰਿਜ਼ਮ ਨੂੰ ਪ੍ਰਮੋਟ ਕਰਨ ਲਈ ਸਰਕਾਰ ਵੱਲੋਂ ਕੋਈ ਚੰਗਾ ਉਪਰਾਲਾ ਨਹੀਂ ਕੀਤਾ ਗਿਆ, ਕਿਉਂਕਿ ਜੇ ਟੂਰਿਜ਼ਮ ਵਧੇਗਾ ਤਾਂ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਦੇ ਮੌਕੇ ਮਿਲਣਗੇ ਤੇ ਸਾਡੀ ਇਕਨੋਮੀ ਬੈਟਰ ਹੋਊਗੀ। ਤਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਸਰਕਾਰ ਵੱਲੋਂ ਟੂਰਿਜ਼ਮ ਨੂੰ ਪ੍ਰਮੋਟ ਕਰਨ ਲਈ ਪਹਿਲਾ ਕਦਮ ਚੱਕ ਦਿੱਤਾ ਗਿਆ ਹੈ ਤੇ ਉਹਦੀ ਸ਼ੁਰੂਆਤ ਹੋਈ ਹੈ ਪੰਜਾਬ ਦੇ ਬਿਲਕੁਲ ਨੌਜਵਾਨ ਯਾਨੀ ਕਿ ਤੇਈਵੇਂ ਜ਼ਿਲ੍ਹੇ ਮਲੇਰਕੋਟਲੇ ਦੇ ਵਿੱਚੋਂ। ਮਲੇਰਕੋਟਲਾ ਸ਼ਹਿਰ ਦੇ ਤਕਰੀਬਨ ਹਰ ਮੁਹੱਲੇ ਦੇ ਵਿੱਚ ਝੀਲਾਂ ਦਾ ਪ੍ਰਬੰਧ ਕਰ ਦਿੱਤਾ ਗਿਆ ਹੈ। ਹੈਰਾਨ ਨਾ ਹੋਵੋ, ਇਹ ਗੱਲ ਸਹੀ ਹੈ। ਮਲੇਰਕੋਟਲਾ ਦੇ ਤਕਰੀਬਨ ਹਰ ਹਰ ਜ਼ਿਲ੍ਹੇ ਦੇ ਵਿੱਚ ਝੀਲਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਕੀਤਾ ਗਿਆ। ਇਦਾਂ ਨਹੀਂ ਹੈਗਾ ਵੀ ਧਰਮ ਨੂੰ ਦੇਖ ਕੇ, ਕਿਸੇ ਪੋਲੀਟੀਕਲ ਪਾਰਟੀ ਨੂੰ ਦੇਖ ਕੇ, ਬਿਲਕੁਲ ਨਹੀਂ। ਆਮ ਲੋਕਾਂ ਲਈ ਝੀਲਾਂ ਦਾ ਨਜ਼ਾਰਾ ਬਿਲਕੁਲ ਫ੍ਰੀ ਹੈ। ਸੋ ਤੁਸੀਂ ਵੀ ਕਿਤੇ ਲੇਟ ਨਾ ਹੋ ਜਿਓ। ਝੀਲਾਂ ਦੇ ਸ਼ੌਕੀਨ ਜਿਹੜੇ ਲੋਕ ਕਸ਼ਮੀਰ ਜਾਂ ਚੰਡੀਗੜ੍ਹ ਜਾਂਦੇ ਨੇ ਸੁਖਨਾ ਲੇਕ, ਹੁਣ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਤੁਹਾਡੇ ਆਪਣੇ ਜ਼ਿਲ੍ਹੇ ਸ਼ਹਿਰ ਮਲੇਰਕੋਟਲਾ ਦੇ ਵਿੱਚ ਝੀਲਾਂ ਦਾ ਸ਼ੁਰੂਆਤ ਹੋ ਚੁੱਕੀ ਹੈ। ਤੇ ਇਹਦੇ ਨਾਲ ਹੀ ਇੱਕ ਸੋਲੂਸ਼ਨ ਹੋਰ ਵੀ ਹੋਇਆ। ਗਟਰ ਵਗੈਰਾ ਜਿਹੜਾ ਸੀਵੇਜ ਦਾ ਪਾਣੀ ਓਵਰਫਲੋ ਹੋ ਕੇ ਲੋਕਾਂ ਦੇ ਘਰਾਂ 'ਚ ਵੜਦਾ ਸੀ, ਉਹ ਹੁਣ ਝੀਲਾਂ ਕੰਨੀ ਡਾਇਵਰਟ ਕਰ ਦਿੱਤਾ ਗਿਆ ਹੈ। ਸੋ ਇੱਕ ਤੀਰ ਨਾਲ ਦੋ ਨਿਸ਼ਾਨੇ ਲਾਏ ਨੇ ਤੇ ਤੁਹਾਨੂੰ ਸਾਰਿਆਂ ਨੂੰ ਇਸ ਕੰਮ ਇਸ ਕਦਮ ਦੀ ਸ਼ਲਾਘਾ ਕਰਨੀ ਚਾਹੀਦੀ ਹੈ। ਇਹ ਤਾਂ ਰਿਹਾ ਮਜ਼ਾਕ। ਤੇ ਹੁਣ ਮੇਨ ਗੱਲ ਆਇਆ ਕਿ ਪੰਜਾਬ ਦੇ ਤਕਰੀਬਨ, ਪੰਜਾਬ ਦੇ ਨਹੀਂ ਭਾਰਤ ਦੇ ਹੀ ਲਾ ਲਓ, ਤੇ ਤਕਰੀਬਨ ਹਰ ਛੋਟੇ ਵੱਡੇ ਨਵੇਂ ਪੁਰਾਣੇ ਲੀਡਰ ਲੀਡਰ ਜਾਂ ਪੋਲੀਟੀਸ਼ੀਅਨ ਕਹਿ ਲਓ, ਉਹਨਾਂ ਦੇ ਮੂੰਹੋਂ ਤੁਸੀਂ ਇੱਕ ਗੱਲ ਜ਼ਰੂਰ ਸੁਣੀ ਹੋਊਗੀ ਕਿ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਲੋਕ ਰਾਜੇ ਹੁੰਦੇ ਨੇ, ਲੋਕ ਹੀ ਬੌਸ ਹੁੰਦੇ ਨੇ। ਤਾਂ ਪਲੀਜ਼ ਅਗਲੀ ਵਾਰੀ ਜਦੋਂ ਵੀ ਵੋਟਾਂ ਆਉਣ ਤਾਂ ਇਹਨਾਂ ਲੋਕਾਂ ਨੂੰ, ਇਹਨਾਂ ਪੋਲੀਟੀਸ਼ੀਅਨਸ ਨੂੰ ਇੱਕ ਗੱਲ ਜ਼ਰੂਰ ਪੁੱਛਿਓ ਕਿ ਜੇ ਲੋਕ ਬੌਸ ਨੇ, ਲੋਕ ਮਾਲਿਕ ਨੇ, ਤਾਂ ਲੋਕ ਐਦਾਂ ਨਰਕ ਭਰੇ ਹਾਲਾਤਾਂ ਦੇ ਵਿੱਚ ਰਹਿਣ ਲਈ ਮਜਬੂਰ ਕਿਉਂ? ਤੁਸੀਂ ਲੋਕਾਂ ਦੇ ਸੇਵਕ, ਤੁਸੀਂ ਰਹਿੰਦੇ ਹੋ ਨਜ਼ਾਰੇ ਤੇ ਆਮ ਲੋਕ ਅੱਜ ਵੀ ਬਿਜਲੀ, ਪਾਣੀ, ਗਟਰ, ਸਾਫ਼ ਸਫਾਈ, ਟੁੱਟੀਆਂ ਸੜਕਾਂ, ਸਟਰੀਟ ਲਾਈਟਾਂ, ਇਦਾਂ ਦੇ ਬੇਸਿਕ ਚੀਜ਼ਾਂ ਤੋਂ ਲੋਕ ਅੱਜ ਵੀ ਮੁਹਤਾਜ ਕਿਉਂ? ਕੀ ਸਾਡਾ ਇਦਾਂ ਦੀ ਨਾਰਮਲ ਜਿਹੀ ਲਾਈਫ ਜੀਣ ਤੇ ਸਾਡਾ ਹੱਕ ਨਹੀਂ? ਇੱਕ ਇੱਕ ਪਾਸੇ ਜਿੱਥੇ ਇਨਸਾਨ ਚੰਦ ਜਾਂ ਮੰਗਲ ਤੇ ਰਹਿਣ ਦੀ ਤਿਆਰੀ ਕਰ ਰਿਹਾ ਹੈ, ਏ ਆਈ ਦੇ ਜ਼ਮਾਨੇ ਦੇ ਵਿੱਚ ਇਨਸਾਨ ਦੀ ਇਮੇਜਿਨੇਸ਼ਨ ਤੋਂ ਪਰੇ ਦੀਆਂ ਕਾਢਾਂ ਨਿਕਲ ਰਹੀਆਂ ਨੇ, ਲੇਕਿਨ ਪੰਜਾਬ ਦੇ ਲੋਕ, ਪੰਜਾਬ ਦਾ ਆਮ ਸ਼ਹਿਰੀ ਅੱਜ ਵੀ ਗਟਰ ਵਾਲਾ ਪਾਣੀ ਘਰੋਂ ਬਾਹਰ ਕੱਢਣ ਦੀ ਤਿਆਰੀ 'ਚ ਲੱਗਿਆ ਹੋਇਆ। ਉਹ ਅੱਜ ਵੀ ਉਹਦੀ ਦੁਕਾਨ ਦੇ ਵਿੱਚ ਬਾਰਿਸ਼ ਹੋਣ ਤੋਂ ਬਾਅਦ ਗਟਰ ਦਾ ਪਾਣੀ, ਲਿਟਰਲੀ ਗਟਰ ਦਾ ਪਾਣੀ ਉਹਦੇ ਘਰਾਂ ਦੇ ਘਰਾਂ 'ਚ ਐਂਟਰ ਹੁੰਦਾ, ਉਹਦੀ ਦੁਕਾਨਾਂ 'ਚ ਐਂਟਰ ਹੁੰਦਾ ਤੇ ਉਹਦੇ ਨਾਲ ਜੂਝ ਰਿਹਾ। ਤਾਂ ਕਿਤੇ ਨਾ ਕਿਤੇ ਜਿਹੜੇ ਵੀ ਜ਼ਿੰਮੇਵਾਰ ਨੇ, ਤੁਸੀਂ ਆਪਣੀ ਜ਼ਿੰਮੇਵਾਰੀਆਂ ਸਮਝੋ ਤੇ ਗਲੀਆਂ ਮੁਹੱਲੇ 'ਚ ਉਤਰ ਕੇ ਇੱਕ ਵਾਰੀ ਦੇਖ ਤਾਂ ਲਵੋ ਵੀ ਤੁਹਾਡੇ ਬੌਸ ਜਾਂ ਤੁਹਾਡੇ ਰਾਜੇ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਗੱਲਾਂ 'ਚ, ਉਹਨਾਂ ਦੀ ਜ਼ਿੰਦਗੀ ਦਾ ਪੱਧਰ ਕੀ ਹੈ। ਤਾਂ ਸਾਨੂੰ ਰਾਜੇ ਨਾ ਸਹੀ, ਸਾਨੂੰ ਇੱਕ ਆਮ ਸ਼ਹਿਰੀ ਹੀ ਸਮਝ ਲਓ, ਆਪਣਾ ਦਾਸ ਹੀ ਸਮਝ ਲਓ, ਲੇਕਿਨ ਸਾਡੀ ਜ਼ਿੰਦਗੀ ਦਾ ਸੁਧਾਰ ਕਰ ਦਿਓ।